ਵੈਲਫੇਅਰ ਸੁਸਾਇਟੀ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਨੀ ਸ਼ਹਾਦਤ ਨੂੰ ਸਮਰਪਿਤ ਬਾਬਾ ਮੱਖਣ ਸ਼ਾਹ ਲੁਬਾਣਾ ਦੀ ਯਾਦ ਦੇ ਵਿੱਚ ਰਵਾਨੇ ਹੋਏ ਨਗਰ ਕੀਰਤਨ ਦਾ ਬੇਗੋਵਾਲ ਪੁੱਜਣ ਤੇ ਇਲਾਕਾ ਦੀਆਂ ਪ੍ਰਮੁੱਖ ਸੰਗਤਾਂ ਦੇ ਵੱਲੋਂ ਜੈਕਾਰਿਆਂ ਦੀ ਗੂੰਜ ਦੇ ਨਾਲ ਫੁੱਲਾਂ ਦੀ ਵਰਖਾ ਕਰਕੇ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਨਗਰ ਕੀਰਤਨ ਬੇਗੋਵਾਲ ਪੁੱਜਣ ਤੇ ਇਲਾਕੇ ਦੀਆਂ ਸੰਗਤਾਂ ਦੇ ਵੱਲੋਂ ਪੰਜ ਪਿਆਰਿਆਂ ਅਤੇ ਨਿਸ਼ਾਨਚੀਆਂ ਸਿੰਘਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਸਮਾਜ ਸੇਵਕ ਆਗੂ ਤੇ ਸੁਸਾਇਟੀਆਂ ਪ੍ਰਧਾਨ ਜਸਕਰਨ ਸਿੰਘ ਭੂਛਾ ਤੇ ਚੇਅਰਮੈਨ ਰਜਿੰਦਰ ਸਿੰਘ ਨੇ ਦੱਸਿਆ ਕਿ ਇਹ ਨਗਰ ਕੀਰਤਨ ਸ੍ਰੀ ਗਰਨਾ ਸਾਹਿਬ ਗੁਰਦੁਆਰਾ ਤੋਂ ਸਰਬੱਤ ਦੀ ਭਲੇ ਦੀ ਅਰਦਾਸ ਕਰਕੇ ਰਵਾਨਾ ਹੁੰਦਾ ਹੈ ਅਤੇ ਜੋ ਕਿ ਬਾਬਾ ਬਕਾਲਾ ਸਾਹਿਬ ਵਿੱਚ ਦੇਰ ਸ਼ਾਮ ਤੱਕ ਪੁੱਜ ਜਾਂਦਾ ਹੈ। ਹੋਰ ਕੀ ਕੁਝ ਕਿਹਾ, ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਅੰਮ੍ਰਿਤਪਾਲ ਬਾਜਵਾ ਦੀ ਰਿਪੋਰਟ, ਬੇਗੋਵਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਦਿਨ ਬੜਾ ਵੱਡਾ ਤੇ ਵੱਡਾ ਭਾਗਾਂ ਵਾਲਾ ਹੈ, ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਪਿਤਾ ਜੀ ਨੂੰ ਪ੍ਰਗਟ ਕਰਨ ਵਾਲੇ ਬਾਬਾ ਮੱਖਣ ਸ਼ਾਹ ਲੁਬਾਣਾ। ਇਤਿਹਾਸ ਬਹੁਤ ਲੰਮਾ ਹੈ, ਜੇ ਸੁਣਾਈਏ ਤੇ ਟਾਈਮ ਲੱਗਦਾ ਹੈ। ਸੋ ਇਹ ਸੰਗਤਾਂ ਜੋ ਇਹ 11ਵਾਂ ਨਗਰ ਕੀਰਤਨ ਲੈ ਕੇ ਇਹ ਬੇਗੋਵਾਲ ਵਿੱਚ ਪਹੁੰਚਦੇ ਹਨ, ਜੋ ਕਿ ਗਰਨਾ ਸਾਹਿਬ ਛੇਵੀਂ ਪਾਤਸ਼ਾਹ ਤੋਂ ਆਰੰਭ ਹੁੰਦਾ ਹੈ, ਹੁੰਦਿਆਂ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਹੁੰਦਿਆਂ ਇਹ ਬੇਗੋਵਾਲ ਪਹੁੰਚਦੇ ਹਨ। ਇਹਨਾਂ ਦਾ ਸੰਗਤਾਂ ਦਾ ਬੜਾ ਤਗੜਾ ਉਪਰਾਲਾ ਹੈ, ਬੜਾ ਮਾਣ ਸਤਿਕਾਰ ਹੈ ਇਹਨਾਂ ਸੰਗਤਾਂ ਦਾ, ਜੋ ਕਿ ਹਰ ਸਾਲ ਦੀ ਤਰ੍ਹਾਂ ਬਾਬਾ ਮੱਖਣ ਸ਼ਾਹ ਲੁਬਾਣੇ ਨੂੰ ਯਾਦ ਕਰਦੇ ਹਨ। ਗੁਰੂ ਤੇਗ ਬਹਾਦਰ ਸਾਹਿਬ ਨੂੰ ਪ੍ਰਗਟ ਕਰਨ ਵਾਲੇ ਸਨ, ਉਹਨਾਂ ਦਾ ਮਾਣ ਸਨਮਾਨ ਕਰਦੇ ਹੋਏ ਉਹ ਨਗਰ ਕੀਰਤਨ ਲੈ ਕੇ ਬੇਗੋਵਾਲ ਪਹੁੰਚਦੇ ਹਨ। ਹੁਣ ਇੱਥੇ ਸੰਗਤਾਂ ਨੇ ਗੁਰੂ ਕਾ ਲੰਗਰ ਛਕ ਕੇ ਹੁਣ ਇੱਥੋਂ ਚਾਲੇ ਪੈਣਾ ਹੈ। ਇਹਨਾਂ ਨੇ ਜਾ ਕੇ ਰਸਤੇ 'ਚ ਹੁੰਦਿਆਂ ਬਾਬਾ ਬਕਾਲਾ ਸਾਹਿਬ ਪਹੁੰਚਣਾ ਹੈ। ਇਹਨਾਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਬੜਾ ਉਪਰਾਲਾ ਤਗੜਾ ਕਰਦੇ ਹਨ। ਸੰਗਤਾਂ ਦਾ ਵੀ ਇੱਕ ਗਰਮੀ ਬਹੁਤ ਜ਼ਿਆਦਾ ਹੈ, ਪਰ ਜਿਹੜੇ ਗੁਰੂ ਦੇ ਪਿਆਰੇ ਹੁੰਦੇ ਹਨ, ਨਾ ਉਹਨਾਂ ਨੂੰ ਧੁੱਪ ਤੇ ਨਾ ਉਹਨਾਂ ਨੂੰ ਛਾਂ ਹੁੰਦੀ ਹੈ। ਸੋ ਇਹ ਸੰਗਤਾਂ 'ਚ ਹਰ ਸਾਲ ਬੜਾ ਪਿਆਰ ਤੇ ਸਤਿਕਾਰ ਹੈ। ਸੋ ਦਾਸ ਕੋਲੋਂ ਵਾਧ ਘਾਟ ਬੋਲਿਆ ਗਿਆ ਹੋਵੇ, ਸੰਗਤਾਂ ਕੋਲੋਂ ਮਾਫੀ ਮੰਗਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਨਗਰ ਕੀਰਤਨ ਬੇਗੋਵਾਲ ਦੀ ਧਰਤੀ ਤੇ ਪੁੱਜਾ, ਕੀ ਕਹਿਣਾ ਚਾਹੋਗੇ?
ਜੈਸਾ ਸਤਿਗੁਰੂ ਸੁਣੀਦਾ, ਤੈਸੋ ਹੀ ਮੈਂ ਡੀਠ, ਵਿਛੜਿਆ ਮਿਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਹਰਿ ਨਾਮੋ ਮੰਤਰ ਦਾਇ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਧੁਰੇ ਪਿਆ ਸੁਜੋਗ। ਧੰਨ ਧੰਨ ਬਾਬਾ ਮੱਖਣ ਸ਼ਾਹ ਜੀ ਲੁਬਾਣਾ, ਜਿਨ੍ਹਾਂ ਨੇ ਬਾਬੇ ਬਕਾਲੇ ਪਵਿੱਤਰ ਧਰਤੀ ਤੇ ਜੋ ਕਿ ਦੱਬੀ ਪਖੰਡੀ 22 ਮੰਜੀਆਂ ਲਾ ਕੇ ਬੈਠੇ ਸਨ। ਕੋਈ ਕਹੇ ਗੁਰੂ ਮੈਂ ਹਾਂ ਤੇ ਕੋਈ ਕਹਿੰਦਾ ਗੁਰੂ ਮੈਂ ਹਾਂ। ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਬਾਬੇ ਬਕਾਲੇ ਵਿਖੇ ਭਗਤੀ ਕਰ ਰਹੇ ਸਨ। ਤੇ ਜਦੋਂ ਮੱਖਣ ਸ਼ਾਹ ਲੁਬਾਣਾ ਜੀ ਪਹੁੰਚੇ, 22 ਮੰਜੀਆਂ ਨਾਲ ਪੰਜ ਪੰਜ ਮੋਹਰਾਂ ਰੱਖ ਕੇ ਤੇ ਮੱਥਾ ਟੇਕ, ਕੋਈ ਕਹਿ ਰਿਹਾ ਹੈ ਜਿਉਂਦਾ ਰਹਿ, ਕੋਈ ਕਹੇ ਪੁੱਤਰ ਮਿਲੇ, ਕੋਈ ਦੁੱਧ ਮਿਲੇ। ਤੇ ਮਨ 'ਚ ਆ ਗਿਆ ਵਿਚਾਰ ਇਹੋ ਜਿਹਾ ਵੀ ਅਸਲੀ ਗੁਰੂ ਹੈ ਤੇ ਆਪੇ 500 ਮੋਹਰਾਂ ਮੰਗ ਲੇਗਾ।
ਤੇ ਤਸੱਲੀ ਨਹੀਂ ਹੋਈ। ਫਿਰ ਕਿਸੇ ਕੋਲ ਪੁੱਛਣ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਜਾ ਕੇ ਮੱਥਾ ਟੇਕਿਆ ਔਰ ਪੰਜ ਮੋਹਰਾਂ ਰੱਖ ਕੇ ਮੱਥਾ ਟੇਕਿਆ ਤੇ ਸਤਿਗੁਰੂ ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਸੱਚੇ ਪਾਤਸ਼ਾਹ ਕਹਿਣ ਲੱਗੇ ਬਈ ਮੱਖਣ ਸ਼ਾਹ, ਤੂੰ 500 ਦੀ ਅਰਦਾਸ ਕੀਤੀ ਤੇ ਪੰਜ ਰੱਖੀਆਂ ਨੇ, ਤੇ ਉਦੋਂ ਕਪਾਟ ਖੁੱਲ੍ਹ ਗਏ। ਦੂਜੀ ਗੱਲ ਨਹੀਂ ਕੀਤੀ ਮੱਖਣ ਸ਼ਾਹ ਲੁਬਾਣੇ ਨੇ। ਜਦੋਂ ਉਹਦੇ ਦਸਵੇਂ ਦਵਾਰ ਖੁੱਲ੍ਹ ਗਏ, ਕੋਠੇ ਤੇ ਚੜ੍ਹ ਕੇ ਪੱਲੂ ਫੇਰਿਆ ਤੇ ਸਾਡੇ ਵਰਗੇ ਕਲਯੁਗਾਂ ਨੂੰ ਸੰਦੇਸ਼ ਦਿੱਤਾ, ਸਾਚਾ ਗੁਰ ਲਾਧੋ ਰੇ, ਸਾਚਾ ਗੁਰ ਲਾਧੋ ਰੇ। ਵਾਹਿਗੁਰੂ ਜੀ ਕਾ ਖਾਲਸਾ।
ਆਪਣੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਜੋ ਨਸ਼ਿਆਂ ਦੀ ਦਲਦਲ 'ਚ ਫਸੇ ਔਰ ਪੰਜਾਬ ਨਸ਼ਿਆਂ ਦੇ ਨਾਮ ਤੇ ਜਿਹੜਾ ਬਦਨਾਮ ਕੀਤਾ ਜਿਹੜਾ, ਬਹੁਤ ਸਾਰੀਆਂ ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ?
ਦੇਖੋ ਜੀ, ਨੌਜਵਾਨ ਠਾਠਾਂ ਮਾਰਦਾ ਇਕੱਠ ਹੈ ਇਸ ਨਗਰ ਕੀਰਤਨ ਦੇ ਵਿੱਚ। ਖੁਸ਼ੀ ਦੇ ਨਾਲ ਨੌਜਵਾਨ ਆਪ ਸ਼ਾਮਲ ਹੁੰਦੇ ਹਨ। ਜਿਹੜੇ ਪਤਿਤ ਸਿੱਖ ਵੀ ਹਨ, ਉਹ ਵੀ ਜਿਹੜੇ ਸਿੱਖ ਬਣ ਰਹੇ ਹਨ, ਕਿਉਂਕਿ ਇਹ ਜਿਹੜੇ ਨਸ਼ੇ ਹਨ, ਘਰ ਤੋਂ ਵੀ ਚੱਲਦੇ ਹਨ, ਕੋਈ ਸਰਕਾਰਾਂ ਵੱਲੋਂ ਚੱਲਦੇ ਹਨ ਤੇ ਕੋਈ ਘਰ ਤੋਂ ਵੀ। ਜੇ ਮਾਂ-ਬਾਪ ਆਪਣੇ ਬੱਚਿਆਂ ਨੂੰ ਕੰਟਰੋਲ ਕਰਕੇ ਰੱਖੇ, ਸੁਬਾਹ ਸ਼ਾਮ ਗੁਰੂ ਘਰ ਭੇਜੇ, ਚੰਗੀ ਸਿੱਖਿਆ ਦੇਵੇ, ਤੇ ਮੈਂ ਕਹਿੰਦਾ ਸਰਕਾਰਾਂ ਦਾ ਕੋਈ ਇੱਥੇ ਮੁੱਲ ਹੀ ਨਹੀਂ ਰਹਿ ਜੇ ਪਰਿਵਾਰ ਆਪਣੇ ਬੱਚੇ ਤੇ ਕਾਬੂ ਪਾ ਸਕਦਾ।
ਕੀਰਤਨ ਬੇਗੋਵਾਲ ਦੀ ਧਰਤੀ ਤੇ ਪਹੁੰਚਿਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਲਾਧੋ ਦਿਵਸ ਦੀਆਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦਾ ਕਿ ਬੇਗੋਵਾਲ ਪਹੁੰਚਣ ਤੇ ਜੋ ਸਤਿਕਾਰ ਸਾਨੂੰ ਹਰ ਸਾਲ ਮਿਲਦਾ ਬੇਗੋਵਾਲ ਦੀ ਸੰਗਤ ਵੱਲੋਂ, ਅੱਜ ਵੀ ਸਾਨੂੰ ਇਸ ਸੰਗਤ ਵੱਲੋਂ ਬਹੁਤ ਭਰਪੂਰ ਸਤਿਕਾਰ ਮਿਲਿਆ ਹੈ। ਪਰਮਾਤਮਾ ਇਸ ਨਗਰ ਦੀ ਸਾਧ ਸੰਗਤ ਦੀ ਚੜ੍ਹਦੀ ਕਲਾ ਰੱਖੇ, ਬੱਚਿਆਂ ਨੂੰ ਦੇਸਾਂ ਵਿਦੇਸਾਂ ਵਿੱਚ ਤਰੱਕੀਆਂ ਬਖਸ਼ੇ। ਮੈਂ ਉਮੀਦ ਕਰਦਾ ਵਾਂ ਅਗਾਂਹ ਤੋਂ ਵੀ ਇਸ ਤਰ੍ਹਾਂ ਹੀ ਸਾਨੂੰ ਸੰਗਤ ਦਾ ਪਿਆਰ ਤੇ ਸਤਿਕਾਰ ਮਿਲਦਾ ਰਹੇਗਾ, ਤਾਂ ਜੋ ਅਸੀਂ ਵੱਧ ਚੜ੍ਹ ਕੇ ਸੱਚੇ ਪਾਤਸ਼ਾਹ ਦਿਹਾੜੇ ਮਨਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਕੀਰਤਨ ਸਜਾਇਆ, ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਵਧੀਆ ਲੱਗਦਾ ਵੇ ਜਦੋਂ ਨਗਰ ਕੀਰਤਨ ਆਉਂਦਾ ਵੇ। ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਗੁਰੂ ਵਾਲੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ। ਹੋਰ ਹਰ ਸਾਲ ਦੀ ਤਰ੍ਹਾਂ ਏਦਾਂ ਨਗਰ ਕੀਰਤਨ ਆਉਂਦਾ ਰਵੇ, ਸਾਨੂੰ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ।
ਕਿੰਨੀ ਸੰਗਤ?
ਬਹੁਤ ਸੰਗਤ ਜ਼ਿਆਦਾ ਹੁੰਦੀ ਹੈ, ਏਦਾਂ ਹੋਰ ਹੋਰ ਵੱਧ ਕੇ ਸੰਗਤ ਆਵੇ। ਸਾਨੂੰ ਐ ਵੇ ਗੁਰੂ ਤੇਗ ਬਹਾਦਰ ਜੀ ਦੇ ਨਗਰ ਕੀਰਤਨ ਨੂੰ ਜਾਇਆ ਕਰੇ ਹਰ ਸਾਲ ਦੀ ਤਰ੍ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੱਖੜ।